ਇੱਕ ਹੀ ਪਰਿਵਾਰ ਦੇ ਪੰਜ ਲੋਕ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ, ਜਿਨ੍ਹਾਂ ਦੇ ਵੱਲੋਂ ਸਵਾ ਕਿਲੋ ਸੋਨਾ ਹੜਪ ਕੇ ਫਰਾਰ ਹੋ ਗਏ ਸੀਗੇ ਤੇ ਲਗਾਤਾਰ ਉਹਨਾਂ ਦੀ ਭਾਲ ਜਾਰੀ ਸੀ ਤੇ ਇਹਨਾਂ ਪੰਜਾਂ ਤੇ ਪੁਲਿਸ ਦੇ ਵੱਲੋਂ ਮਾਮਲੇ ਦਰਜ ਕਰ ਲਿੱਤੇ ਗਏ ਸੀਗੇ। ਹੁਣ ਇਸ ਖਬਰ ਨੂੰ ਲੈ ਕੇ ਵੱਡੀ ਅਪਡੇਟ ਆ ਰਹੀ ਹੈ ਕਿ ਔਰਤ ਸਮੇਤ ਪੰਜ ਲੋਕਾਂ ਦੇ ਵੱਲੋਂ ਜਿਹੜਾ ਸੋਨਾ ਚੋਰੀ ਕੀਤਾ ਗਿਆ ਸੀਗਾ, ਹੜਪਿਆ ਗਿਆ ਸੀਗਾ, ਉਹ ਸੋਨਾ ਦੋ ਸੌ ਸਤੱਤਰ ਗ੍ਰਾਮ ਸੋਨੇ ਸਮੇਤ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ। ਦੱਸ ਦਈਏ ਕਿ ਇਹ ਪੰਜ ਲੋਕ ਇੱਕੋ ਹੀ ਪਰਿਵਾਰ ਦੇ ਮੈਂਬਰ ਸੀਗੇ ਅਤੇ ਪੰਜਾਂ ਦੇ ਵੱਲੋਂ ਮਿਲ ਕੇ ਸਵਾ ਕਿਲੋ ਸੋਨਾ ਜਿਹੜਾ ਹੈ ਉਹ ਚੋਰੀ ਕੀਤਾ ਗਿਆ ਸੀਗਾ ਤੇ ਹੁਣ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਪੁਲਿਸ ਨੇ ਤੇ ਦੋ ਸੌ ਸਤੱਤਰ ਗ੍ਰਾਮ ਸੋਨਾ ਵੀ ਬਰਾਮਦ ਕੀਤਾ ਗਿਆ। ਇਸ ਦੇ ਨਾਲ ਹੀ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਦੇ ਉੱਪਰ ਪਹਿਲਾਂ ਤੋਂ ਕਿਹੜੇ ਮਾਮਲੇ ਦਰਜ ਨੇ ਅਤੇ ਕਿਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, S M Z News.
ਤੇ ਹਰਵਿੰਦਰ ਸਿੰਘ ਜਿਹੜੇ ਨੇ, ਐਫ ਆਈ ਆਰ ਇਕਹੱਤਰ ਬਟਾ ਚੌਵੀ ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ ਤੇਈ ਤਰੀਕ ਦਾ ਅਰੈਸਟ ਕੀਤਾ ਸੀ, ਕੋਰਟ ਕੋਰਟ ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਗੱ- ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਆ ਸੇਲ ਕਰਕੇ ਜਿਹੜਾ ਸੀ ਪਰਚੇਜ ਕਰਕੇ ਗੋਲਡ ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਤੇ ਤੇ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ ਐਫ ਆਈ ਆਰ ਦਰਜ ਹੋਈ ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਸਰ, ਕੰਪਲੇਂਟਰ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਹੈ?
ਕੰਪਲੇਂਟਰ ਦੇ ਰਿਲੇਟਿਵ ਹੀ ਨੇ, ਕੰਪਲੇਂਟਰ ਦੇ ਕੁੜਮ ਦੇ ਸਾਲੇ ਦੇ ਬੇਟੇ ਨੇ, ਉਹਦਾ ਸਾਲੇ ਦਾ ਪਰਿਵਾਰ ਹੈ। ਔਰ ਇਸੇ ਕਰਕੇ ਰਿਸ਼ਤੇਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹੜਾ ਵਿਸ਼ਵਾਸ ਬਣਾ ਕੇ ਪਹਿਲਾਂ ਤੇ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਰਿਮਾਂਡ ਜਿਹੜਾ ਅੱਜ ਫਿਰ ਦੁਬਾਰਾ ਇਹਨਾਂ ਦਾ ਦੋ ਦਿਨ ਦਾ ਲਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੋਨਾ ਸੋਨਾ ਬਰਾਮਦ ਕੀਤਾ?
ਜੀ, ਇਹਦੇ ਵਿੱਚ ਅਸੀਂ ਦੋ ਸੌ ਸਤੱਤਰ ਗ੍ਰਾਮ ਸੋਨਾ ਇਹਨਾਂ ਕੋਲ ਰਿਕਵਰ ਕਰ ਲਿਆ, ਨਾਲ ਕੁਝ ਕੈਸ਼ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਹੂੰ।